ਕੋਈ ਸ਼ਰਮ ਨੂੰ ਹੱਥ ਮਾਰ, ਅਗਲੀ ਦੀ ਪਤਾ ਨਹੀਂ ਕੀ ਮਜਬੂਰੀ ਹੋਣੀ। ਇਹ ਵੇਖ ਕਿਵੇਂ ਤਾੜਨ ਲੱਗਾ ਹੋਇਆ।
ਮਜਬੂਰੀਆਂ ਦਾ ਮੈਨੂੰ ਨਾ ਦੱਸੋ, ਮੇਰੇ ਤੋਂ ਵੱਧ ਕਿਹਨੂੰ ਪਤਾ ਮਜਬੂਰੀ। ਜਦੋਂ ਮੇਰਾ ਬੁੱਢਾ ਬਾਪ ਕੰਮ ਤੋਂ ਘਰੇ ਆਉਂਦਾ ਨਾ, ਮੱਥੇ ਤੋਂ ਪਸੀਨਾ ਸੜਦਾ, ਉਹ ਪਸੀਨੇ ਨੂੰ ਮੈਂ ਤਿੰਨ ਤਿੰਨ ਘੰਟੇ ਵੇਖਦਾ ਰਹਿਣਾ ਕਿ ਹੈਪੀ ਬਟਾਲਾ ਕੈਨੇਡਾ ਜਾ ਕੇ ਨਾ ਡਾਲਰ ਕਮਾ ਕੇ ਇਸ ਮੁੜਕੇ ਦਾ ਮੁੱਲ ਮੋੜਨਾ।
ਪਰਸਨੈਲਿਟੀ ਬਾਰੇ ਬੋਲੋ।
ਹਾਂਜੀ, ਉਹ ਸੋਨਮ ਬਾਜਵਾ ਦੀ ਬੜੀ ਘੈਂਟ ਪਰਸਨੈਲਿਟੀ ਆਈ, ਬੜੀ ਹੱਥ ਲੱਗਦੀ ਸੂਟ ਤੇ ਜੀਨ ਚ।
Oh yeah. Speak in English.
Sonam Bajwa good personality, good suit and jean.
ਇੰਨਾ ਡਰਦੀ ਐ ਤੂੰ ਆਪਣੀ ਚਾਏ ਕੋਲੋਂ?
ਡਰਦੀ ਡੁਰਦੀ ਨਹੀਂ ਹੈਗੀ। ਜਿਸ ਦਿਨ ਬਲਜਿੰਦਰ ਕੌਰ ਦਾ ਮੂਡ ਹੋਇਆ ਨਾ, ਤੁਸੀਂ ਸਤਾਰਾਂ ਕਹਿੰਦੇ ਹੋ, ਮੈਂ ਸਿੱਧਾ ਸ਼ਿਮਲਾ ਪਾਰ ਕਰਕੇ ਚਾਈਨਾ ਦੇ ਬਾਰਡਰ ਤੇ ਜਾ ਬਚਣਾ।
ਸਤਿ ਸ੍ਰੀ ਅਕਾਲ, ਮੈਂ ਹੈਪੀ ਬਟਾਲਾ।
ਤੇਰੇ ਦਿਮਾਗ 'ਚ ਕੋਈ ਫਰਕ ਹੈ? ਕਿੰਨੀ ਵਾਰੀ ਦੱਸੇਗਾ?
ਇਹ ਹੀ ਹੈ ਜੀ ਜਿਹੜਾ ਇਦਾਂ ਕਹਿੰਦਾ ਰਹਿੰਦਾ। ਮੈਂ ਤਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਹੀ ਕਰਨਾ ਚਾਹੁੰਦਾ। ਕ ਕ ਕਿਰਨ।
ਕ ਕ ਕਿਰਨ ਨਹੀਂ, ਸਿਰਫ ਕਿਰਨ।
ਚਲੋ ਹੁਣ ਆਪਣੀ ਆਪਣੀ ਮੰਨ ਲਓ ਸਾਰੇ।
ਉਹ ਜ-
ਉਹ ਚੁੱਪ ਕਰ ਖਾਂ ਯਾਰ, ਸਾਨੂੰ ਪਤਾ ਉਹ ਤੇਰੀ ਬਲਜਿੰਦਰ ਕੌਰ ਆ।
ਓਏ ਇਹ ਵੀ ਗੱਲ ਸਹੀ ਆ, ਇਹਦੀ ਬਲਜਿੰਦਰ ਕੌਰ ਆ, ਰੂਪੀ ਆਪਣੀ ਰੇਂਜ ਤੋਂ ਬਾਹਰ ਉਹ ਇਹਦੀ ਆ। ਆਪਾਂ ਦੋਵੇਂ ਹੁਣ ਕਿਹਦੇ ਪਿੱਛੇ ਲੜਾਂਗੇ?
ਉਹ ਨਾ ਨਾ, ਆਪਾਂ ਨਹੀਂ ਲੜਾਂਗੇ ਕਿਉਂਕਿ ਉਹ ਮੇਰੀ ਆ।
ਮੇਰੀ ਆ ਕਿਰਨ।
ਫੁਕਰਾ ਗਰੁੱਪ ਇੱਥੇ ਵੀ ਕੀ ਕਰ ਰਹੇ ਹੋ ਇੱਥੇ?
ਤੁਸੀਂ ਕਿਤੇ ਸਾਡਾ ਪਿੱਛਾ ਤਾਂ ਨਹੀਂ ਕਰ
ਉਹ ਨਹੀਂ ਨਹੀਂ, ਉਹ ਤਾਂ ਸਾਡੀ ਗੱਡੀ ਖਰਾਬ ਹੋ ਗਈ ਸੀ। ਕਿੱਥੇ ਹੈਗਾ ਫਲੈਟ ਤੁਹਾਨੂੰ? ਆਓ ਮੈਂ ਛੱਡ ਆਉਣਾ।
ਉਹ ਭਰਾਵਾ ਤੂੰ ਕੀ ਯਾ ਕਰਨਾ, ਲਾਗੇ ਤਾਂ ਹੈਗਾ, ਲਾਗੇ ਹੀ ਆ, ਚਲੇ ਜਾਣਾ ਅਸੀਂ, ਥੋੜੀ ਦੂਰੀ ਆ।
ਕੀ ਇੱਕ ਦੂਜੇ ਵੱਲ ਹੈਰਾਨ ਹੈਰਾਨ ਹੋ ਕੇ ਦੇਖਿਆ ਨਾ। ਚਲੋ ਮੈਂ ਛੱਡ ਕੇ ਆਉਣਾ ਤੁਹਾਨੂੰ।
ਉਹ ਭਰਾਵਾ ਰਹਿਣ ਦੇ, ਅਸੀਂ ਆਪੇ ਚਲੇ ਜਾਣਾ। ਆਓ।
ਚੱਲੀਏ ਯਾਰ ਆਪਾਂ।
ਕੀ ਏ?
ਚਲੋ ਅੱਜ ਮੈਂ ਵੀ ਚੱਲਦਾ ਤੁਹਾਡੇ ਨਾਲ ਫਲੈਟ 'ਚ।
ਭਰਾਵਾ ਫੇਰ ਕਿਸੇ ਦਿਨ ਚੱਲਾਂਗੇ, ਅੱਜ ਨਹੀਂ ਜਾਣਾ।
ਕਿਉਂ, ਅੱਜ ਕੀ ਭੁਚਾਲ ਆਉਣਾ?
ਨਾ ਨਾ, ਭੁਚਾਲ ਨਹੀਂ ਆਉਣਾ, ਦਰਅਸਲ ਅੱਜ ਅਸੀਂ ਦੋਵਾਂ ਨੇ ਕੰਮ ਜਾਣਾ।
ਫੇਰ ਕੀ ਆ, ਮੈਂ ਤੇ ਹੈਪੀ ਚੱਲਦੇ ਆ ਫਲੈਟ 'ਚ।
ਭਰਾਵਾ ਉਹਨਾਂ ਨੇ ਮੇਰੇ ਕੰਮ ਹੀ ਜਾਣਾ।
ਤੇ ਹਾਂ, ਇਹਨਾਂ ਨੂੰ ਜਾਣਦੇ ਆ, ਆਪਾਂ ਚੱਲਦੇ ਆ ਫਲੈਟ 'ਚ।
ਤੂੰ ਪਾਗਲ ਆ ਯਾਰ, ਉਹਨਾਂ ਨੇ ਮੇਰੇ ਕੰਮ ਜਾਣਾ, ਮੈਂ ਨਾਲ ਹੀ ਜਾਵਾਂਗਾ।
ਆਹੋ।
ਉਹ ਪੇਂਡੂਓ, ਮੇਰੀ ਗੱਲ ਦਾ ਟਿਕਟੌਕ ਨਾ ਬਣਾਓ, ਸਾਫ਼ ਸਾਫ਼ ਦੱਸ ਦੋ ਨਹੀਂ ਲੈ ਕੇ ਜਾਣਾ ਤੇ।
ਯਾਰ ਗੱਲ ਪਤਾ ਕੀ ਆ, ਉੱਥੇ ਬਿਜਲੀ ਦਾ ਕੱਟ ਬੜਾ ਲੱਗਦਾ ਤੇ ਏਸੀ ਚੱਲਣਾ ਨਹੀਂ, ਤੂੰ ਕਿਵੇਂ ਰਹੇਂਗਾ ਉੱਥੇ?
ਮੈਨੂੰ ਏਸੀ ਦੀ ਕੀ ਲੋੜ ਆ, ਮੇਰੇ ਯਾਰ ਹੀ ਬਰਫ਼ ਵਰਗੇ ਆ।
ਇਹ ਹੋਣਗੇ ਠੰਡੇ, ਜਿੰਨੀਆਂ ਮੇਰੇ ਤੇ ਜ਼ਿੰਮੇਵਾਰੀਆਂ ਨਾ, ਅੰਦਰੋਂ ਤਪਿਆ ਪਿਆ ਮੈਂ, ਅੰਦਰੋਂ ਤਪਿਆ। ਇੱਕ ਬੁੱਢੇ ਬਾਪ ਦੀ ਬਖਸ਼ੀਸ਼, ਦੂਜੀ ਮਾਂ ਦੀ ਤਪਸ਼।
ਚੁੱਪ ਕਰ ਜਾ ਤੂੰ, ਤੇਰੀ ਮੁੱਕੀ ਮਾਰ ਕੇ ਸਾਰੀ ਤਪਸ਼ ਬਾਹਰ ਕੱਢ ਦੇਣੀ ਮੈਂ। ਚੁੱਪ ਕਰ ਜਾ।
ਮੂੰਹ ਸੰਭਾਲ ਕੇ ਗੱਲ ਕਰ, ਨਹੀਂ ਤੇ ਮੈਂ ਐਮੀ ਨੂੰ ਦੱਸ ਦੇਣਾ ਇਹ ਕਿਤੇ ਕੰਮ ਕੁਮ ਨਹੀਂ ਚੱਲੇ।
ਕੀ ਗੱਲ, ਸਹੀ ਕਹਿ ਰਿਹਾ?
ਯਾਰ ਅਸਲ 'ਚ ਨਾ ਇਹ ਬਕਵਾਸ ਕਰਦਾ, ਸਾਡੀ ਫਰਿੱਜ ਹੋਈ ਖਰਾਬ ਤੇ ਠੰਡਾ ਪਾਣੀ ਹੈ ਨਹੀਂ ਪੀਣ ਨੂੰ, ਤੂੰ ਕਿਵੇਂ ਪੀਏਗਾ?
ਕੋਈ ਨਹੀਂ, ਮੈਂ ਗਰਮ ਪਾਣੀ ਪੀ ਲੂੰ।
ਉਹ ਨਹੀਂ ਨਹੀਂ, ਦਰਅਸਲ ਸਾਡਾ ਆਰਓ ਦਾ ਮਿਰਲਰ ਮੁੱਕਿਆ ਹੋਇਆ ਤੇ ਤੇ ਤੈਨੂੰ ਪਾਣੀ ਨਹੀਂ ਮਿਲਣਾ ਦਰਅਸਲ।
ਕੋਈ ਨਹੀਂ, ਮੈਂ ਨਾਲੀ ਦਾ ਪਾਣੀ ਪੀ ਲੂੰ। ਲੈ ਕੇ ਚੱਲੋ ਇੱਕ ਵਾਰੀ ਤੁਸੀਂ ਨਾਲ।
ਭਰਾਵਾ ਲੈ ਚਲੋ, ਸਿਰ ਤੇ ਕਫਨ ਬੰਨੀ ਫਿਰਦਾ, ਇਹਨੇ ਡਿਸੀਜਨ ਲੈ ਲਿਆ ਉੱਥੇ ਜਾਣ ਦਾ। ਲੈ ਕੇ ਚੱਲੋ ਇਹਨੂੰ।
ਚਲੋ ਚੱਲਦੇ ਆਂ, ਬਾਕੀ ਰੱਬ ਰਾਖਾ।
ਕਿਉਂ ਰੱਬ ਰਾਖੇ ਨੂੰ ਕੀ, ਆਪਾਂ ਅਟੈਕ ਕਰਨ ਚੱਲੇ?
ਇਹ ਤਾਂ ਉੱਥੇ ਜਾ ਕੇ ਪਤਾ ਲੱਗੂ। ਯਾਰ ਲੱਗਦਾ ਅੱਜ ਆਈ ਨੀ ਗੀ ਕੰਮ ਵਾਲੀ।
ਓਏ ਆ ਕੀ ਆ ਓਏ?
ਫਲੈਟ।
ਇਦੂ ਵਧੀਆ ਤਾਂ ਭਈਆਂ ਦੀਆਂ ਝੁੱਗੀਆਂ ਹੁੰਦੀਆਂ।
ਅਸੀਂ ਪੰਜਾਬੀ ਹੁੰਨੇ ਆ, ਸਾਡੇ ਚ ਅਣਖ ਏ, ਭਈਆਂ ਨਾਲ ਥੋੜਾ ਫਰਕ ਰੱਖਾਂਗੇ ਨਾ।
ਚ ਮਜ਼ਾਕ ਛੱਡੋ। ਓਏ ਆਏ ਸੀ।
ਉਹ ਭਰਾਵਾ ਪੱਖਾ ਹੈਗਾ ਤੇ ਕੂਲਿੰਗ ਵਾਲੀ ਮਸ਼ੀਨ ਲੈ ਆਉਣੀ ਆ ਤੇ ਬੋਡੀ ਬਣਾ ਕੇ ਏਸੀ ਲਾ ਲੈਣਾ ਸੀ।
ਚਲੋ ਅੱਛਾ ਆ ਛੱਡੋ, ਤੇ ਆਰਓ ਕਿੱਥੇ ਆ?
ਆਰੋ ਨਹੀਂ ਮਾਰੋ, ਕਾਰਪੋਰੇਸ਼ਨ ਦੀ ਇੱਕ ਟੂਟੀ ਲੱਗੀ ਆ, ਜਦੋਂ ਪਾਣੀ ਆਉਂਦਾ ਮਾਰੋ ਮਾਰ ਹੋ ਜਾਂਦੀ ਆ।
ਮੈਂ ਤਾਂ ਤੁਹਾਡੇ ਤੇ ਹੈਰਾਨ ਆ, ਤੁਸੀਂ ਇੱਥੇ ਰਹਿ ਕਿੱਦਾਂ ਰਹੇ ਹੋ?
ਮੇਰੇ ਤੇ ਹੈਰਾਨ ਹੋਣ ਦੀ ਲੋੜ ਨਹੀਂ, ਮੈਂ ਤਾਂ ਪਹਿਲਾਂ ਹੀ ਮਾਤੜ ਆ। ਇੱਥੇ ਤਾਂ ਛੱਤ ਵਾਲਾ ਪੱਖਾ ਲੱਗਾ, ਪਿੰਡ ਤਾਂ ਟੇਬਲ ਵਾਲਾ ਪੱਖਾ, ਸਾਰਾ ਟੱਬਰ ਪੱਖਿਆਂ ਹੀ ਚੱਲੀ ਜਾਂਦਾ।
ਫਿਰ ਵੀ ਯਾਰ ਇਹੋ ਜਿਹੀ ਜਗ੍ਹਾ ਤੇ ਕਿਵੇਂ ਰਹੀ ਜਾਂਦੇ ਹੋ?
ਯਾਰ ਅਸੀਂ ਕਿਹੜਾ ਇੱਥੇ ਰਹਿਣਾ ਹੁੰਦਾ, ਸਵੇਰੇ ਸ਼ਾਮ ਆਈਲੈਟ ਦੀ ਕਲਾਸ, ਸ਼ਾਮ ਨੂੰ ਘੁੰਮਣਾ ਫਿਰਨਾ, ਸੌਣ ਆਈਦਾ, ਬਸ ਸਾਡੇ ਲਈ ਤਾਂ ਗੈਸਟ ਹਾਊਸ ਆ।
ਪਰ ਸੌਣ ਵਾਸਤੇ ਵੀ ਜਗ੍ਹਾ ਵਧੀਆ ਹੋਣੀ ਚਾਹੀਦੀ ਆ।
ਥਕਾਵਟ ਹੀ ਇੰਨੀ ਹੋ ਜਾਂਦੀ, ਪਤਾ ਹੀ ਨਹੀਂ ਲੱਗਦਾ ਕਿੱਥੇ ਪਏ ਹੋਈਦਾ।
ਨਾਲੇ ਭਰਾਵਾ ਤੂੰ ਆਪਦੇ ਹਿਸਾਬ ਨਾਲ ਨਾ ਸੋਚ, ਤੈਨੂੰ ਨਹੀਂ ਪਤਾ ਇੱਥੇ ਫਲੈਟ ਲੱਭਣਾ ਕਿੰਨਾ ਔਖਾ।
ਉਹ ਹੈਲੋ, ਇਹ ਚੰਡੀਗੜ੍ਹ ਆ, ਫਲੈਟ ਤੇ ਕੁੜੀਆਂ ਚੁਟਕੀ ਮਾਰ ਕੇ ਲੱਭ ਜਾਂਦੇ ਇੱਥੇ।
ਲੱਭ ਤੇ ਜਾਂਦੀਆਂ ਜਦੋਂ ਥੱਲੇ ਗੱਡੀ ਤੇ ਹੱਥ 'ਚ ਪੈਸਾ ਖੁੱਲਾ ਹੋਵੇ।
ਆਹ ਵੇਖ, ਮੈਂ ਤਾਂ ਕਿੰਨੀਆਂ ਚੁਟਕੀਆਂ ਮਾਰਤੀਆਂ, ਨਾ ਮੈਨੂੰ ਕੁੜੀ ਲੱਭੀ ਨਾ ਫਲੈਟ।
ਉਹ ਮੇਰਾ ਮਤਲਬ ਇਹਨੂੰ ਇੰਨਾ ਵੀ ਨਹੀਂ ਔਖਾ ਜਿੰਨਾ ਤੁਸੀਂ ਕਹੀ ਜਾਂਦੇ ਆ।
ਉਹ ਭਰਾਵਾ ਬੜਾ ਔਖਾ ਕੰਮ ਈ, ਸਾਨੂੰ ਪੁੱਛੇ ਕਿੰਨੇ ਖੱਜਲ ਹੋਏ ਆ। ਜੇ ਕੋਈ ਸਾਨੂੰ ਪੁੱਛੇ ਨਾ ਫਲੈਟ ਲੱਭਣਾ ਕਿ ਬਨਵਾਸ ਤੇ ਜਾਣਾ, ਅਸੀਂ ਤਾਂ ਬਨਵਾਸ ਤੇ ਚੱਲ ਜੀਏ।
ਕਿਉਂ, ਐਸਾ ਕੀ ਹੋ ਗਿਆ?
ਹੁਣ ਤੈਨੂੰ ਦੱਸਦੇ ਆ ਕੀ ਕੀ ਹੋਇਆ।
ਉਹ ਭਰਾਵੋ, ਐਨੇ ਦਿਨ ਹੋ ਗਏ ਖੱਜਲ ਹੁੰਦਿਆਂ ਨੂੰ, ਕੋਈ ਫਾਇਦਾ ਹੋਇਆ? ਉਹ ਟਾਇਲਟ ਤੇ ਬੁੜਿਆਂ ਦਾ ਨੰਬਰ ਲਿਖਿਆ, ਇਹਨਾਂ ਨੂੰ ਫੋਨ ਲਾ ਲਾ।
ਆਹੋ ਯਾਰ, ਇਹ ਤਾਂ ਸੋਚਿਆ ਹੀ ਨਹੀਂ ਯਾਰ, ਇਹਨਾਂ ਨੂੰ ਲਾ।
ਹਾਂ ਮੈਂ ਫੋਨ ਕਰਦਾ।
ਚੱਲ ਆ ਫਿਰ, ਜਾ ਲਾ ਕੇ ਵੇਖ।
ਹੈਲੋ, ਹਾਂਜੀ ਭਾਜੀ, ਤੁਹਾਡਾ ਬੋਰਡ ਦੇਖਿਆ ਟੂਲੈਟ ਤੋਂ। ਹਾਂਜੀ ਭਾਈ, ਸਾਨੂੰ ਫਲੈਟ ਚਾਹੀਦਾ ਸੀ। ਹਾਂਜੀ ਹਾਂਜੀ ਹਾਂਜੀ, ਤਿੰਨ ਮੁੰਡੇ ਹਾਂ ਜੀ ਅਸੀਂ। ਹਾਂਜੀ, ਤਿੰਨੇ ਬੈਚਲਰ ਹੀ ਆ ਜੀ। ਹਾਂਜੀ ਹਾਂਜੀ, ਠੀਕ ਆ ਭਾਜੀ।
ਕੀ ਕਹਿੰਦਾ ਏ?
ਕਹਿੰਦਾ ਦਸ ਮਿੰਟ ਰੁਕੋ, ਮੈਂ ਆਇਆ।
ਉਹ ਯਾਰ ਮੈਂ ਤਾਂ ਕਹਿੰਦਾ ਦੋ ਤਿੰਨਾਂ ਨੂੰ ਹੋਰ ਫੋਨ ਲਾ ਲਾ, ਨਾਲੇ ਵੈਰਾਈਟੀ ਵੇਖ ਲਾਂਗੇ।
ਵੈਰਾਈਟੀ ਨੂੰ ਮਾਮਾ ਅੰਬ ਲੈਣੇ ਆਪਾਂ।
ਨਹੀਂ ਨਹੀਂ, ਸਹੀ ਕਹਿ ਰਿਹਾ ਏ, ਜਿਹੜਾ ਘੱਟ ਬਜਟ 'ਚ ਹੋਏਗਾ ਉਹ ਹੀ ਲਵਾਂਗੇ। ਵੇਖਣ ਨੂੰ ਕੀ ਜਾਂਦਾ, ਵੇਖ ਤਾਂ ਲਈਏ।
ਚਲੋ।
ਹੈਲੋ ਭਾਈ, ਤੁਹਾਡਾ ਨੰਬਰ ਪੜਿਆ ਸੀ ਟੂਲੈਟ ਤੋਂ।
ਹਾਂਜੀ ਦੱਸੋ।
ਹਾਂਜੀ ਭਾਈ, ਸਾਨੂੰ ਫਲੈਟ ਚਾਹੀਦਾ ਸੀ।
ਮਿਲ ਜਾਏਗਾ।
ਕਿੰਨਾ ਬਜਟ ਭਾਜੀ?
ਟੂ ਬੀ ਐਚ ਕੇ ਅੱਠ ਹਜ਼ਾਰ 'ਚ।
ਕਿੰਨੀ ਦੇਰ ਨੂੰ ਮਿਲ ਜਾਵੇਗਾ ਭਾਜੀ?
ਮੇਰੇ ਵੱਲੋਂ ਭਾਵੇਂ ਹੁਣ ਲੈ ਲਓ।
ਕੀ ਕੀ ਲੱਗਾ ਜੀ?
ਬੈੱਡ, ਫਰਿੱਜ ਆ, ਕੂਲਰ ਵੀ ਆ ਅਤੇ ਆਰ ਓ।
ਠੀਕ ਹੈ ਜੀ।
ਫੈਮਿਲੀ ਕਿ ਬੈਚਲਰ?
ਭਾਜੀ ਅਸੀਂ ਬੈਚਲਰ ਹਾਂ ਜੀ, ਤਿੰਨ ਮੁੰਡੇ ਹਾਂ ਜੀ।
ਅੱਛਾ, ਤੁਹਾਨੂੰ ਚਾਹੀਦਾ?
ਹਾਂਜੀ, ਤਾਂ ਹੀ ਗੱਲ ਕਰ ਰਿਹਾ ਜੀ।
ਨਹੀਂ ਜੀ, ਇਹ ਕੁੜੀਆਂ ਲਈ ਆ।
ਠੀਕ ਹੈ ਜੀ।
ਕੀ ਕਹਿੰਦਾ ਏ?
ਤੁਹਾਨੂੰ ਨਹੀਂ ਮਿਲਣਾ, ਇਹ ਕੁੜੀਆਂ ਲਈ ਆ।
ਯਾਰ ਤੂੰ ਇੰਨੇ ਦੇਰ ਦੀ ਐਵੇਂ ਹੀ ਗੱਲ ਕਰੀ ਜਾਂਦਾ, ਪਹਿਲਾਂ ਨਹੀਂ ਉਹਨੂੰ ਪੁੱਛ ਸਕਦਾ ਸੀ?
ਯਾਰ ਹੁਣ ਉਹਨੂੰ ਇਹ ਗੱਲ ਕਰਨ ਲਈ ਦੁਬਾਰਾ ਫੋਨ ਲਾਵਾਂ? ਬੜੀ ਗਰਮੀ ਯਾਰ।
ਉਹ ਭਰਾਵਾ ਉਹਨੂੰ ਫੋਨ ਤਾਂ ਲਾ ਲਾ ਯਾਰ, ਇੰਨਾ ਟਾਈਮ ਹੋ ਗਿਆ ਹਾਲੇ ਆਇਆ ਹੀ ਨਹੀਂਗਾ ਉਹ।
ਯਾਰ ਦੋ ਵਾਰੀ ਲਾ ਲਿਆ, ਤੁਹਾਡੇ ਸਾਹਮਣੇ ਤੁਹਾਡੇ ਨਾਲ ਹੀ ਬੈਠਾ, ਆ ਜਾਂਦਾ ਉਹ।
ਆਵੇ ਮੁੰਡਿਓ, ਤੁਸੀਂ ਕੀਤਾ ਸੀ ਫੋਨ?
ਹਾਂਜੀ, ਅਸੀਂ ਲਾਇਆ ਸੀ ਜੀ।
ਹਾਂਜੀ ਭਾਜੀ, ਕਿੱਥੇ ਆ ਫਲੈਟ?
ਉਹ ਸਾਹਮਣੇ ਵਾਲੀ ਬਿਲਡਿੰਗ ਤਾਂ ਹੈਗਾ ਇੱਕ ਫੋਰਥ ਫਲੋਰ ਤੇ ਟੂ ਬੀ ਐਚ ਕੇ।
ਉਹ ਯਾਰ ਬਿਲਡਿੰਗ ਤਾਂ ਬੜੀ ਘੈਂਟ ਆ, ਇਹਨੂੰ ਬਜਟ ਵੀ ਪੁੱਛ ਲਓ ਕਿਤੇ ਮਹਿੰਗੀ ਨਾ ਹੋਵੇ।
ਆ ਜਾਓ, ਇੱਕ ਵਾਰ ਫਲੈਟ ਦੇਖ ਤਾਂ ਲਵੋ।
ਹਾਂ ਹਾਂ, ਚਲੋ ਵੇਖ ਲੈਨੇ ਆ।
ਭਾਜੀ ਆਹ ਹੈਗਾ ਇੱਕ ਟੂ ਬੀ ਐਚ ਕੇ flat, ਅੰਦਰ ਬੈੱਡ ਲੱਗੇ ਹੋਏ ਨੇ, ਆਰ ਓ ਫਿਲਟਰ ਹੈ, ਏ ਸੀ ਲੱਗਾ ਹੋਇਆ ਵਾ। ਪਰ ਬਾਹਰੋਂ ਦੇਖ ਸਕਦੇ ਹੁਣ ਤਾਂ ਤੁਸੀਂ, ਹੁਣ ਚਾਬੀ ਹੈ ਨਹੀਂ।
ਚਾਬੀਆਂ ਹੀ ਕਹਿੰਦਾ ਹੈ ਨਹੀਂ।
ਤੇ ਹੁਣ ਫਿਰ ਕੀ ਕਰੀਏ?
ਓਨਾ ਟਾਈਮ ਆਪਾਂ ਇੱਕ ਹੋਰ ਫਲੈਟ ਦੇਖ ਲੈਂਦੇ ਹਾਂ।
ਲੈ
ਚਲੋ ਫਿਰ ਦੂਜਾ ਵੇਖ ਲੈਨੇ ਆ।
ਯਾਰ ਗਰਮੀ ਬੜੀ ਆ, ਰੁਮਾਲ ਜਿਹਾ ਦੇ।
ਵਾਕਈ ਬੜੀ ਗਰਮੀ ਆ, ਲੈ ਫੜ।
ਆਹ ਇੱਕ ਹੋਰ ਫਲੈਟ ਹੈ, ਦੋ ਦੋ ਲਿਫਟਾਂ ਲੱਗੀਆਂ ਹੋਈਆਂ, ਨਾ ਪਾਣੀ ਦੀ ਟੈਨਸ਼ਨ ਲੈਣ ਦੀ ਲੋੜ, ਨਾ ਕਿਸੇ ਹੋਰ ਚੀਜ਼ ਦੀ। ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ, ਕੋਈ ਰੋਕ ਟੋਕ ਨਹੀਂ, ਫੁੱਲ ਇੰਡੀਪੈਂਡੈਂਟ ਹੈ। ਨਾ ਅੰਦਰ ਕੋਈ ਸਮਾਨ ਦੀ ਲੋੜ, ਸਾਰਾ ਸਮਾਨ ਅੰਦਰ ਪਿਆ ਹੋਇਆ।
ਉਹ ਤਾਂ ਠੀਕ ਆ ਭਾਜੀ, ਬਾਕੀ ਬਜਟ ਕਿੰਨਾ ਕੁ?
ਬਜਟ ਤੁਹਾਨੂੰ ਦੱਸ ਦਿੰਦਾ, ਓਨਰਾਂ ਨੂੰ ਆ ਲੈਣ ਦਿਓ, ਤੁਹਾਨੂੰ ਮੈਂ ਫੋਨ ਲਾ ਕੇ ਬੁਲਾ ਲਾਂਗਾ। ਉਹਨਾਂ ਟਾਈਮ ਮੈਂ ਕਿਹਾ ਇੱਕ ਹੋਰ ਕੋਠੀ ਵੇਖ ਲਈਏ, ਬਹੁਤ ਵੱਡਾ ਗੇਟ ਆ, ਵੱਡੀ ਗੱਡੀ ਤਾਂ ਕੀ, ਭਾਵੇਂ ਅੰਦਰ ਇੱਕ ਹੋਰ ਟਰਾਲੀ ਲਾ ਲਿਓ।
ਭਾਈ ਸਾਨੂੰ ਗੇਟ ਨਹੀਂ, ਕਮਰਾ ਚਾਹੀਦਾ।
ਤੁਸੀਂ ਆਪੇ ਹਿਸਾਬ ਲਾ ਲਿਓ, ਜੇ ਉਹਦਾ ਗੇਟ ਇੰਨਾ ਵਧੀਆ ਤੇ ਕੋਠੀ ਕਿੰਨੀ ਘੈਂਟ ਹੋਊਗੀ।
ਚੱਲ ਜੇ ਭਾਜੀ ਇੰਨੀ ਤਾਰੀਫ ਕਰ ਹੀ ਰਿਹਾ ਤੇ ਵੇਖ ਹੀ ਲਈਏ।
ਹਾਂ ਹਾਂ ਵੇਖ ਲੈਨੇ ਆ, ਚਲੋ ਵੇਖਣ ਨੂੰ ਕੀ ਆ।
ਯਾਰ ਕਿੰਨਾ ਹੀ ਟਾਈਮ ਹੋ ਗਿਆ ਜੇ ਆਇਆ ਹੀ ਨਹੀਂਗਾ।
ਉਹ ਕੋਈ ਗੱਲ ਨਹੀਂ, ਹੁਣ ਅਗਲਾ ਗੱਲ ਬਣਾ ਕੇ ਹੀ ਆਊਗਾ।
ਭਾਜੀ ਫਿਰ ਹੁਣ ਅੰਦਰ ਜਾ ਕੇ ਵੇਖ ਲਈਏ।
ਹੁਣ ਨਹੀਂ ਬਣ ਸਕਦੀ ਗੱਲ ਇੱਥੇ,
ਕਿਉਂ, ਕੀ ਗੱਲ ਹੋ ਗਈ ਜੀ?
ਝਗੜਾ ਹੋ ਗਿਆ।
ਭਾਜੀ ਆਪਾਂ ਕਿਤੇ ਹੋਰ ਵੇਖ ਲੈਂਦੇ, ਤੁਸੀਂ ਝਗੜਾ ਕਿਉਂ ਕੀਤਾ?
ਉਹ ਮੇਰਾ ਨਹੀਂ ਹੋਇਆ, ਉਹਨਾਂ ਦੋਨਾਂ ਭਰਾਵਾਂ ਦਾ ਹੋ ਗਿਆ।
ਕਿਉਂ?
ਕਿਉਂ?
ਤੁਹਾਨੂੰ ਦੱਸਿਆ ਕੋਠੀ ਹੈ ਹੀ ਨਹੀਂ ਸੋਹਣੀ ਸੀ, ਉਹ ਆਪਸ 'ਚ ਦੋਵੇਂ ਭਰਾ ਹੀ ਲੜ ਪਏ।
ਤੇ ਹੁਣ ਫਿਰ
ਹੁਣ ਫਿਰ ਭਾਜੀ?
ਆਪਾਂ ਅੱਗੇ ਹੋਰ ਕੋਠੀ ਹੈਗੀ, ਉੱਥੇ ਦੇਖ ਲੈਂਦੇ ਹਾਂ, ਆਓ ਚੱਲੀਏ।
ਚਲੋ ਭਾਜੀ।
ਤੁਸੀਂ ਇੱਥੇ ਖੜੋ, ਮੈਂ ਹੁਣੇ ਅੰਦਰੋਂ ਹੋ ਕੇ ਆਇਆ। ਚੰਗਾ।
ਯਾਰ ਇਹ ਫੇਰ ਅੰਦਰ ਗਿਆ ਚਲਾ ਯਾਰ, ਇੱਥੇ ਗਰਮੀ 'ਚ ਖਿਲਾਰ ਕੇ।
ਓਏ ਯਾਰ ਬੰਦਾ ਹੀ ਗਲਤ ਲੱਭ ਲਿਆ।
ਭਾਜੀ ਬੜੇ ਖੁਸ਼ ਲੱਗਦੇ, ਲੱਗਦਾ ਕੰਮ ਬਣ ਗਿਆ ਆਪਣਾ ਇੱਥੇ।
ਨਹੀਂ ਨਹੀਂ, ਇਹ ਤਾਂ ਪਹਿਲਾਂ ਹੀ ਚੜ੍ਹ ਗਿਆ।
ਤੇ ਫਿਰ ਭਾਜੀ ਖੁਸ਼ ਕਿਉਂ?
ਭਾਈ ਜਿਨ੍ਹਾਂ ਨੇ ਲਿਆ ਫਲੈਟ ਉਹਨਾਂ ਨੂੰ ਵੀ ਮੈਂ ਹੀ ਮਿਲਾਇਆ ਸੀ, ਵਧੀਆ ਕਮਿਸ਼ਨ ਬਣ ਗਈ, ਖੁਸ਼ੀ ਤਾਂ ਫਿਰ ਆਪੇ ਹੋਣੀ।
ਹੁਣ ਸਾਡਾ ਕੀ ਬਣੂ?
ਓਹੋ ਟੈਨਸ਼ਨ ਨਾ ਲਓ ਤੁਸੀਂ, ਕੱਲ੍ਹ ਨੂੰ ਆ ਜਿਓ, ਮੈਂ ਤੁਹਾਨੂੰ ਹੋਰ ਫਲੈਟ ਦਵਾ ਦੂੰਗਾ, ਆਪਣੇ ਕੋਲ ਬਹੁਤ ਵੈਰਾਈਟੀ ਆ।
ਭਾਜੀ ਕਿੱਥੇ ਰੋਜ਼ ਰੋਜ਼ ਆਇਆ ਜਾਂਦਾ, ਕਿੰਨੀ ਗਰਮੀ ਯਾਰ।
ਕੋਈ ਨਹੀਂ ਆ ਜਿਓ, ਮੈਂ ਤਿੰਨ ਚਾਰ ਜਣਿਆਂ ਨੂੰ ਕਿਹਾ ਹੋਇਆ।
ਯਾਰ ਹੁਣ ਕੱਲ੍ਹ ਨੂੰ ਅਸੀਂ ਫੇਰ ਆਵਾਂਗੇ, ਆਓ ਚੱਲੀਏ।
ਚਲੋ ਯਾਰ ਚੱਲੀਏ ਯਾਰ, ਨਹੀਂ ਚਾਹੀਦਾ ਫਲੈਟ ਫਲੂਟ।
ਅੱਜ ਤੇ ਤੁਹਾਨੂੰ ਫਲੈਟ ਦਵਾ ਹੀ ਦੇਣਾ, ਠੀਕ ਹੈ?
ਹਾਂ ਹਾਂ ਠੀਕ ਹੈ ਠੀਕ ਹੈ।
ਉਹ ਵਾਲਾ ਸਾਹਮਣਾ ਫਲੈਟ ਹੈ, ਠੀਕ ਹੈ?
ਆ ਜਿਹੜਾ
ਆਹ ਵਾਲਾ।
ਆ ਜਿਹੜਾ
ਹਾਂ ਹਾਂ ਆਹ ਵਾਲਾ।
ਘਰੇ ਕੋਈ ਹੈਗਾ?
ਉਹ ਖੁੱਲ੍ਹਾ ਹੀ ਆ,
ਓਏ
ਆ ਤਾਂ ਲੈਣ ਦਿਓ, ਕਰ ਲਿਓ ਗੱਲ।
ਆਈ ਨਹੀਂ ਯਾਰ।
ਖੜ ਜਾ, ਹੌਸਲਾ ਰੱਖ, ਆਉਣਗੇ।
ਕੀ ਤਕਲੀਫ ਹੈ?
ਉਹ ਜਾ ਭਰਾਵਾ, ਅਸੀਂ ਉਹਨਾਂ ਨੂੰ ਮਿਲਣ ਆਏ ਸੀ।
ਉਹਨਾਂ ਨੂੰ ਕਿਹਨਾਂ ਨੂੰ?
ਇਹਦਾ ਮਤਲਬ ਹੀ ਓਨਰ ਨੂੰ ਮਿਲਣ ਆਏ ਆ।
ਉਹਨਾਂ ਨੂੰ ਮੈਂ ਹੀ ਆ, ਪੰਮਾ।
ਉਹ ਪੰਮਾ ਭਾਜੀ।
ਓਏ ਭਾਈ ਨਹੀਂ ਕਹਿਣਾ ਭਾਜੀ, ਪੰਜਾਬ 'ਚ ਸਿਰਫ ਦੋ ਹੀ ਨੇ, ਇੱਕ ਘੁੱਗੀ ਭਾਜੀ, ਦੂਜੇ ਸਿੱਧੂ ਭਾਜੀ। ਮੈਂ ਕੱਲਾ ਪੰਮਾ, ਰਿਲੇਸ਼ਨਸ਼ਿਪ ਸਟੇਟਸ ਸਿੰਗਲ।
ਸਾਨੂੰ ਰੂਮ ਚਾਹੀਦੇ ਆ ਜੀ।
ਇੱਥੇ ਸਾਲੇ ਹੋਟਲ ਖੋਲਿਆ ਮੈਂ, ਚੱਲ।
ਉਹ ਪੰਮੇ, ਇਹਨਾਂ ਦਾ ਮਤਲਬ ਇਹਨਾਂ ਨੂੰ ਰੈਂਟ ਤੇ ਰੂਮ ਚਾਹੀਦਾ ਹੈ।
ਅੱਛਾ ਅੱਛਾ ਅੱਛਾ, ਮਿਲ ਜੂਗਾ। ਕਿੰਨੇ ਰਹਿਣਾ?
ਹਾਂਜੀ ਹਾਂਜੀ, ਅਸੀਂ ਲੈਣਾ ਜੀ।
ਅਸੀਂ ਰਹਿਣਾ ਜੀ।
ਕਰਦੇ ਕੀ ਹੋ?
ਅਸੀਂ ਐਟਲਸ ਕਰਦੇ ਜੀ, ਅਸੀਂ ਬਾਹਰ ਜਾਣਾ।
ਹੈ?
ਇਹਦਾ ਮਤਲਬ ਹੈ ਆਈਲਟਸ।
ਅੱਛਾ ਅੱਛਾ, ਸ਼ਰਾਬ ਪੀਂਦੇ ਹੋ?
ਨਹੀਂ ਨਹੀਂ ਜੀ, ਸਾਡੇ 'ਚ ਕੋਈ ਨਹੀਂ ਸ਼ਰਾਬ ਪੀਂਦਾ।
ਚੰਡੀਗੜ੍ਹ ਅੰਬ ਲੈਣ ਆਏ ਹੋ, ਫਿਰ ਸ਼ਰਾਬ ਨਹੀਂ ਪੀਂਦੇ? ਤੇ ਇੰਨੀ ਸਸਤੀ ਸ਼ਰਾਬ ਹੈ ਇੱਥੇ, ਹੋਰ ਕਿਤੇ ਰਹੋ ਜਾ ਕੇ। ਵੈਸੇ ਵੀ ਪੰਜਾਬ ਦੇ ਵਿੱਚ ਗੱਭਰੂ ਜਵਾਨ ਅੱਜ ਕੱਲ੍ਹ ਦੇ ਜਿੰਨੇ ਚਿਰ ਦਾਰੂ ਪੀ ਕੇ ਫੁਕਰੇ ਗਾਣਿਆਂ ਤੇ ਬੜਕਾਂ ਨਾ ਮਾਰ ਲੈਣ, ਲੱਗਦਾ ਨਹੀਂ ਜਵਾਨੀ ਚੜ੍ਹੀ ਹੈ।
ਵੈਸੇ ਤਾਂ ਅਸੀਂ ਪੀਂਦੇ ਨਹੀਂ, ਜੇ ਤੁਸੀਂ ਪੀਣ ਦੇ ਇੰਨੇ ਫਾਇਦੇ ਦੱਸ ਰਹੇ ਹੋ ਤਾਂ ਅਸੀਂ ਪੀਣੀ ਸ਼ੁਰੂ ਕਰ ਦਿੰਨੇ ਆ।
ਤੁਸੀਂ ਨਹੀਂ ਪੀਣੀ, ਪਰ ਇਹੀ ਗਲਤੀ ਮੈਂ ਕੀਤੀ, ਸ਼ਰਾਬ ਸਸਤੀ ਵੇਖ ਕੇ ਪਾਣੀ ਛੱਡ ਕੇ ਸ਼ਰਾਬ ਪੀਣੀ ਸ਼ੁਰੂ ਕਰਤੀ। ਬਸ ਖਾਧੀ ਪੀਤੀ ਚ ਮੇਰੇ ਨਾਲ ਦੀ ਗਰਲਫ੍ਰੈਂਡ ਛੱਡ ਕੇ ਚੱਲ ਗਈ, ਮੈਂ ਇਕੱਲਾ ਰਹਿ ਗਿਆ। ਪੰਮਾ, ਰਿਲੇਸ਼ਨਸ਼ਿਪ ਸਟੇਟਸ ਸਿੰਗਲ। ਅੱਛਾ ਚਲੋ ਉਹ ਤੇ ਕੋਈ ਗੱਲ ਨਹੀਂ, ਇਹ ਦੱਸੋ ਵੀ ਅ, ਤੁਹਾਡੀ ਕੋਈ ਸਹੇਲੀ ਸੁਹੇਲੀ ਤੇ ਨਹੀਂ ਹੈਗੀ?
ਨਾ ਨਾ ਜੀ, ਸਹੇਲੀ ਤਾਂ ਕੋਈ ਬਣੀ ਨਹੀਂ ਅਜੇ।
ਕਿਉਂ, ਕੋਈ ਪ੍ਰੋਬਲਮ, ਕੋਈ ਕਮਜ਼ੋਰੀ ਹੈਗੀ ਤਾਂ ਦੱਸੋ। ਦਵਾਖਾਨੇ ਵਾਲਾ ਵਾਕਫ ਹੈ ਮੇਰਾ, ਦੇਸੀ ਦਵਾਖਾਨਾ। ਇੱਕ ਪੂੜੀ ਖਾਣੀ ਹੈ, ਪੰਜ ਛੇ ਗੇੜੀਆਂ ਲਾਉਣੀਆਂ ਗੇੜੀ ਰੂਟ ਦੇ ਉੱਤੇ, ਛੇ ਸੱਤ ਸਹੇਲੀਆਂ ਬਣ ਜਾਣੀਆਂ ਨੇ।
ਮੈਨੂੰ ਤਾਂ ਇੱਕੋ ਹੀ ਬਹੁਤ ਆਈ।
ਹਾਂ,
ਵੈਸੇ ਤਾਂ ਜੀ ਸਾਡੀ ਕੋਈ ਸਹੇਲੀ ਨਹੀਂ ਹੈਗੀ, ਪਰ ਤੁਸੀਂ ਜੇ ਇੰਨੇ ਫਾਇਦੇ ਦੱਸ ਰਹੇ ਹੋ ਤੇ ਬਣਾ ਵੀ ਲਵਾਂਗੇ ਤਾਂ ਲੈ ਵੀ ਆਇਆ ਕਰਾਂਗੇ।
ਪਰ ਤੁਸੀਂ ਨਹੀਂ ਬਣਾਉਣੀ, ਨਾ ਹੀ ਲੈ ਕੇ ਆਉਣੀ ਹੈ। ਇਹੀ ਗਲਤੀ ਮੈਂ ਕੀਤੀ ਸੀ, ਚੰਡੀਗੜ੍ਹ ਦੇ ਵਿੱਚ ਆ ਕੇ ਮੈਂ ਆਈਲਟਸ ਕਰਨ ਆਇਆ ਸੀ, ਸਹੇਲੀ ਬਣਾ ਲਈ, ਚੱਕਰਾਂ 'ਚ ਪੈ ਗਿਆ। ਅਗਲੀ ਅੱਠ ਬੈਂਡ ਲੈ ਕੇ ਬਾਹਰ ਚਲ ਗਈ ਹੈ, ਮੇਰਾ ਬੈਂਡ ਵੀ ਨਹੀਂ ਵੱਜਿਆ, ਇੱਥੇ ਰਹਿ ਗਿਆ ਕੱਲਾ ਪੰਮਾ, ਰਿਲੇਸ਼ਨਸ਼ਿਪ ਸਟੇਟਸ ਸਿੰਗਲ। ਅੱਛਾ ਤੁਸੀਂ ਰੈਂਟ ਤੇ ਰਹਿਣਾ ਨਾ?
ਹਾਂਜੀ।
ਇੱਕ ਮਿੰਟ ਪਿੱਛੇ ਹੋ, ਆਇਆ ਮੈਂ। ਹਾਂ ਵੀ ਰੈਂਟ ਤੇ ਰਹਿਣ ਵਾਸਤੇ ਕੁਝ ਰੂਲ ਹੈਗੇ ਇੱਥੋਂ ਦੇ, ਧਿਆਨ ਨਾਲ ਸੁਣ ਲਓ। ਸੁਣਨੇ ਆ, ਖਾਣੇ ਨਹੀਂ ਆ। ਸੁਣੋ, ਸਭ ਤੋਂ ਪਹਿਲਾ ਰੂਲ, ਰਾਤੀ ਗਿਆਰਾਂ ਵਜੇ ਤੋਂ ਬਾਅਦ ਬੱਤੀ ਨਹੀਂ ਜਗਾਉਣੀ। ਦਸ ਵਜੇ ਤੋਂ ਬਾਅਦ ਐਂਟਰੀ ਨਹੀਂ ਹੈਗੀ, ਗੇਟ ਬੰਦ ਹੋਏ ਨਾ, ਕੰਧ ਮੈਂ ਟੱਪਣ ਨਹੀਂ ਦੇਣੀ, ਅੰਦਰ ਕਿੱਦਾਂ ਆਉਣਾ ਇਹ ਤੁਹਾਡੀ ਟੈਨਸ਼ਨ ਆ। ਅਗਲਾ ਰੂਲ, ਸਵੇਰੇ ਸਵੇਰੇ ਉੱਠ ਕੇ ਜਦੋਂ ਬ੍ਰਸ਼ ਕਰਨਾ ਨਾ ਤੇ ਇਦਾਂ ਦੀ ਆਵਾਜ਼ ਨਹੀਂ ਕੱਢਣੀ। ਜਿਹਨੇ ਇਦਾਂ ਦੀ ਆਵਾਜ਼ ਕੱਢੀ, ਸਭ ਤੋਂ ਪਹਿਲਾਂ ਮੈਂ ਬੁਰਸ਼ ਤੋੜਨਾ ਉਹਦਾ ਨਹੀਂ, ਤਿੰਨਾਂ ਦਾ, ਤੇ ਨਾਲ ਪੰਜਾਹ ਪੰਜਾਹ ਰੁਪਏ ਜੁਰਮਾਨਾ ਪਾਉਣਾ। ਅਗਲਾ ਰੂਲ ਇਹ ਆ ਵੀ ਸਵੇਰੇ ਸਵੇਰੇ ਡੇਢ ਬਾਲਟੀ ਮਿਲਣੀ ਪਾਣੀ ਦੀ ਨਹਾਉਣ ਵਾਸਤੇ। ਭਾਵੇਂ ਅੱਧੀ ਅੱਧੀ ਬਾਲਟੀ ਕਰਕੇ ਨਹਾਓ ਤੇ ਭਾਵੇਂ ਤਿੰਨੇ ਜਣੇ ਜੁੜ ਕੇ ਪੂਰੀ ਬਾਲਟੀ ਉੱਤੇ ਪਾ ਲਓ, ਇਹ ਤੁਹਾਡੀ ਮਰਜ਼ੀ ਆ। ਬਾਕੀ ਦੇ ਰੂਲ ਪੜ੍ਹ ਲਓ ਮਾੜੇ ਜਿਹੇ, ਇਹਨੂੰ ਵੀ ਪੜ੍ਹਾ ਦੇ।
ਬੜੇ ਸਖਤ ਰੂਲ ਆ ਜੀ ਤੁਹਾਡੇ।
ਆ ਇਦਾਂ ਹੀ ਆ। ਆ ਫੜੋ ਕਾਗਜ਼ ਤੇ ਆਹ ਤਿੰਨੇ ਜਣੇ ਇੱਥੇ ਸਾਈਨ ਕਰ ਦਿਓ।
ਇਹ ਤਾਂ ਖਾਲੀ ਹੈ ਜੀ।
ਹਾਂ, ਇਹ ਤਾਂ ਕਰਕੇ ਵੀ ਜੇ ਤੁਸੀਂ ਉਹ ਰੂਲ ਫੋਲੋ ਨਹੀਂ ਕਰਦੇ ਤੇ ਮੈਂ ਤੁਹਾਡੇ ਖਿਲਾਫ ਕੁਝ ਵੀ ਲੈ ਕੇ ਥਾਣੇ ਦੇ ਆਉਣਾ। ਹਾਂ, ਇਹ ਵੀ ਚਲੇ ਗਏ, ਮੈਂ ਫੇਰ ਇਕੱਲਾ ਰਹਿ ਗਿਆ। ਪੰਮਾ, relationship status single.
ਉਹ ਭਰਾਵਾ, ਹਿੱਲੀ ਖੱਜਲ ਖਵਾਰੀ ਤੋਂ ਬਾਅਦ ਸੋਚਿਆ ਕਿ ਪਿੰਡ ਹੀ ਵਾਪਸ ਚੱਲ ਜੀਏ, ਫਿਰ ਇਹ ਮਿਲ ਗਿਆ, ਫਿਰ ਸੋਚਿਆ ਚੱਲ ਘੱਟੋ ਘੱਟ ਰਹਿਣਾ ਤਾਂ ਸ਼ੁਰੂ ਕਰੀਏ।
ਉਹ ਬੱਸ ਕਰ ਪਗਲੇ, ਰਵਾਏਗਾ ਕਿਆ?
ਚੱਲ।
ਜੇ ਕਿਤੇ ਸਟੋਰੀ ਗਿੱਪੀ ਨੂੰ ਸੁਣਾਈ ਹੁੰਦੀ, ਉਹਨੇ ਹੁਣ ਫਿਲਮ ਬਣਾ ਦੇਣੀ ਸੀ।
ਗਿੱਪੀ ਨੂੰ ਨਹੀਂ, ਅਮਰਿੰਦਰ ਨੂੰ ਦੇਣੀ ਆ, ਕਿਉਂਕਿ ਉਹ ਮੇਰਾ ਫੇਵਰੇਟ ਆ।
ਯਾਰ ਤੂੰ ਚੰਡੀਗੜ੍ਹ ਆ ਕੇ ਐਵੇਂ ਦਾ ਆ ਕਿ ਪਿੱਛੋਂ ਹੀ ਐਵੇਂ ਦਾ ਤੇਰੇ ਦਿਮਾਗ 'ਚ ਕੋਈ ਨੁਕਸ ਸੀ?
ਨੁਕਸ ਤਾਂ ਬਹੁਤ ਵੀਰੇ, ਜ਼ਿੰਮੇਵਾਰੀਆਂ ਦਾ ਨੁਕਸ, ਬਾਬਲ ਦੀਆਂ ਕੁਲਕਾਰੀਆਂ ਦਾ ਨੁਕਸ, ਬੇਬੇ ਦੇ ਲਾਡਾਂ ਦਾ ਨੁਕਸ।
ਹਾਂ,
ਉਹ ਬੱਸ ਕਰ ਭਰਾਵਾ, ਜੇ ਕੋਈ ਫਲੈਟ ਨਹੀਂ ਚੰਗਾ ਲੱਭਿਆ, ਘੱਟੋ ਘੱਟ ਬੰਦਾ ਤਾਂ ਚੰਗਾ ਲੱਭ ਲੈਂਦੇ ਨਾਲ ਰੱਖਣ ਵਾਲਾ।
ਨਹੀਂ ਨਹੀਂ, ਬੰਦਾ ਤਾਂ ਵਧੀਆ, ਇਹਦੀਆਂ ਗੱਲਾਂ ਹੀ ਮਾੜੀਆਂ।
ਤੇ ਗੱਲਾਂ ਨੂੰ ਹੁਣੇ ਦੀ ਜੀਭ ਵੱਢ ਕੇ ਰੱਖ ਦਿੰਨੇ, ਆਪੇ ਗੱਲਾਂ ਨਾ ਕਰੂ।
ਹੁਣ ਆਹੀ ਯਾਰੀ ਹੋ ਗਈ।
ਤੇ ਇਹਦੇ 'ਚ ਤੈਨੂੰ ਫਾਇਦਾ, ਤੈਨੂੰ ਸਿਰਫ ਆਈਲੈਟਸ ਦੇ ਦੋ ਹੀ ਟੈਸਟ ਦੇਣੇ ਪੈਣੇ ਆ, ਰਾਈਟਿੰਗ ਤੇ ਲਿਸਨਿੰਗ। ਬਾਕੀ ਸਪੀਕਿੰਗ ਤੇ ਰੀਡਿੰਗ ਤੈਨੂੰ ਵੈਸੇ ਇਮੋਸ਼ਨਲ ਇਫੈਕਟ ਨਾਲ ਪਾਸ ਕਰ ਦੇਣੀ। ਉਹਨਾਂ ਕਹਿਣਾ ਮੁੰਡਾ ਗੂੰਗਾ ਆ ਈ ਊ। ਬਾਕੀ ਪਲੀਜ਼ don't mind, ਜਗ੍ਹਾ ਕੋਈ ਨਹੀਂ ਮਾੜੀ ਹੁੰਦੀ, ਬਸ ਬੰਦੇ ਵਧੀਆ ਹੋਣੇ ਚਾਹੀਦੇ ਆ। ਲਿਆਓ ਫਿਰ ਮੈਨੂੰ ਵੀ ਪਿਆਓ ਆਪਣੇ ਕੋਆਪਰੇਟ ਵਾਲਾ ਪਾਣੀ।
ਜਾ ਲਿਆ ਪਿਆ ਓਏ।
ਲਿਆਉਨੇ ਆ।
ਸਤਿ ਸ੍ਰੀ ਅਕਾਲ ਜੀ। ਯਾਰ ਮੈਨੂੰ ਲੱਗਦਾ ਬਲਜਿੰਦਰ ਦੇ ਮਨ 'ਚ ਮੇਰੇ ਲਈ ਕੁਝ ਹੈਗਾ,
ਹਾਂ ਹਾਂ, ਮੈਨੂੰ ਵੀ ਲੱਗਦਾ।
ਹਨਾ?
ਆਹੋ ਆਹੋ, ਪੰਜ ਸੱਤ ਮੋਟੀਆਂ ਮੋਟੀਆਂ ਗਾਲਾਂ। ਜਗ੍ਹਾ ਤੇ ਟਾਈਮ ਡਿਸਾਈਡ ਕਰ ਲੈ ਕਿੱਥੇ ਖਾਣੀਆਂ।
ਮੈਂ ਤਾਂ ਸੁਣਿਆ ਸੀ ਲੋਕੀ ਪਿਆਰ ਦੇ ਵੈਰੀ, ਇੱਥੇ ਤਾਂ ਮੇਰੇ ਯਾਰ ਹੀ ਮੇਰੇ ਪਿਆਰ ਦੇ ਵੈਰੀ ਆ।
ਉਹ ਹੈਲੋ, ਪਿਆਰ ਨਹੀਂ ਭੁਲੇਖਾ ਤੇਰਾ, ਤੇ ਜਿੰਨੀ ਜਲਦੀ ਹੋ ਸਕੇ ਨਾ ਇਹ ਭੁਲੇਖੇ 'ਚੋਂ ਬਾਹਰ ਆ ਜਾ, ਨਹੀਂ ਤਾਂ ਤੇਰੇ ਤੋਂ ਬਾਹਰ ਨਹੀਂ ਜਾਇਆ ਜਾਣਾ।
ਉਹ ਛੋਟੇ, ਇੱਥੋਂ ਉੱਠ ਕਿਤੇ ਹੋਰ ਬਹਿ ਜਾ ਜਾ ਕੇ।
ਕਿਉਂ?
ਕਿਉਂਕਿ ਟਹਿਲ ਨੂੰ ਸੀਟ ਪਸੰਦ ਆ ਗਈ ਆ, ਇਹ ਸੀਟ ਹੁਣ ਮੇਰੀ ਏ।
ਤੇਰਾ ਨਾਂ ਲਿਖਿਆ ਇੱਥੇ?
ਆਹੋ, ਨਾਂ ਲਿਖਿਆ ਮੇਰਾ।
ਉਹ ਹੈਲੋ ਮਿਸਟਰ ਟਹਿਲਪ੍ਰੀਤ, ਲਿਮਟ 'ਚ ਰਹਿ, ਲਿਮਟ 'ਚ।
ਦੱਸਾਂ ਤੈਨੂੰ ਲਿਮਟ?
ਇੱਥੇ ਨਹੀਂ, ਇਹ ਕਲਾਸਰੂਮ ਆ, ਬਾਹਰ ਜਾ ਕੇ ਦਿਖਾ ਦੀ ਜੋ ਦਿਖਾਉਣਾ ਆ। ਚੱਲ ਓਏ ਇੱਧਰ।
ਬਹਿ ਜਾਓ ਬਹਿ ਜਾਓ ਬਹਿ ਜਾਓ ਯਾਰ, ਬਹਿ ਜਾਓ।
ਤੁਸੀਂ ਕਾਹਤੋਂ ਮੂੰਹ ਬਣਾਈ ਬੈਠੇ ਹੋ? ਨਾਲੇ ਤੂੰ ਕਿਉਂ ਬਦਤਮੀਜ਼ ਨਾਲ ਪੰਗਾ ਲੈ ਰਿਹਾ ਸੀ?
ਬਸ ਯਾਰ, ਪਤਾ ਨਹੀਂ ਉਹਨੂੰ ਕੀ ਪਰੇਸ਼ਾਨੀ ਸੀ।
ਤੂੰ ਕਿਵੇਂ ਚੁੱਪ ਬੈਠਾ ਅੱਜ?
ਯਾਰ ਇਹਨਾਂ ਕਰਕੇ ਨਾ, ਇਹਨਾਂ ਦੋਵਾਂ ਕਰਕੇ ਪਾਣੀ ਮੁੱਕ ਗਿਆ ਯਾਰ, ਮੈਂ ਨਹਾ ਕੇ ਨਹੀਂ ਆਇਆ।
ਤੇ ਮੈਂ ਕਿਹੜਾ ਨਹਾ ਕੇ ਆਇਆ?
ਯਾਰ ਤੇਰਾ ਕੀ ਕਹਿਣਾ, ਮੈਨੂੰ ਲੱਗਦਾ ਜਿੱਥੋਂ ਤੂੰ ਆਇਆ ਉੱਥੇ ਕੋਈ ਦੋ ਮਹੀਨੇ ਨਹੀਂ ਨਹਾਉਂਦਾ।
ਨਾਲੇ ਜੇ ਨਹਾਉਣਾ ਹੁੰਦਾ ਨਾ ਤੇ ਟਾਈਮ ਸਿਰ ਉੱਠਿਆ ਕਰ, ਸਭ ਤੋਂ ਲੇਟ ਉੱਠਦਾ ਤੇ ਪਹਿਲਾਂ ਟਾਇਲਟ 'ਚ ਵੜ ਜਾਂਦਾ ਏ।
ਯਾਰ ਕਿਉਂ, ਮੈਂ ਕਰਨੀ ਨਹੀਂ ਹੁੰਦੀ?
ਤੇ ਤੂੰ ਯਾਰ ਇਕੱਲੇ ਨੇ ਕਰਨੀ ਹੁੰਦੀ, ਸਾਨੂੰ ਵੀ ਆਉਂਦੀ ਆ। ਉੱਤੋਂ ਇੰਨਾ ਟਾਈਮ ਲਾਉਂਦਾ ਜਿਵੇਂ ਸਾਲ ਦੀ ਇਕੱਠੀ ਕਰਨੀ ਹੁੰਦੀ ਆ।
ਬਸ ਫਿਰ ਜਿੱਦਾਂ ਟਾਈਮ ਮਿਲਦਾ ਆਪਾਂ ਵੜ ਜੀਦਾ ਨਹਾਉਣ, ਇਹ ਰਹਿ ਜਾਂਦਾ।
ਉਦੋਂ ਕਿਹਾ ਸੀ ਦੋ ਗੁਸਲਖਾਨੇ ਵਾਲਾ ਫਲੈਟ ਲੱਭ ਲਓ, ਨਾਲੇ ਆ ਪੰਗੇ ਚੋਂ ਬਾਹਰ ਨਿਕਲ ਜਾਂਦੇ।
ਯਾਰ ਪੰਗੇ ਤਾਂ ਸਾਨੂੰ ਪੈਂਦੇ ਜਦੋਂ ਇਹ ਬਾਹਰ ਆਉਂਦਾ, ਤੀਹ ਮਿੰਟ ਅਸੀਂ ਨਹੀਂ ਅੰਦਰ ਜਾ ਸਕਦੇ, ਇੰਨਾ ਨੇਰ ਪਾ ਕੇ ਆਉਂਦਾ ਨਾ ਇਹ।
ਅੰਦਰੋਂ ਫਰੈਸ਼ ਹੋ ਕੇ ਨਹੀਂ ਆਉਂਦਾ, ਅੱਗ ਲਗਾ ਕੇ ਆਉਂਦਾ। ਕਿਸੇ ਦਿਨ ਵੇਖੀ ਇਹਨੇ ਸਾਡੀ ਫਲੈਸ਼ ਸਾੜ ਦੇਣੀ।
ਓਹੋ, ਜੇ ਇੰਨੀ ਪ੍ਰੋਬਲਮ ਇਹਨੂੰ ਛੱਡ ਕਿਉਂ ਨਹੀਂ ਦਿੰਦੇ ਤੁਸੀਂ?
ਭਰਾਵਾ ਤੈਨੂੰ ਦੱਸਿਆ ਤਾਂ ਸੀ, ਇਹ ਵੀ ਮਸਾਂ ਮਿਲਿਆ।
ਬਾਕੀ ਯਾਰ ਤੂੰ ਇੱਥੋਂ ਲੋਕਲ ਹੈਗਾ, ਤੂੰ ਹੀ ਪਤਾ ਕਰਦੇ ਸਾਨੂੰ।
ਆਹੋ ਕਰਦੇ ਆ ਕੋਈ ਆਉਂਦਾ ਵੀ ਹੱਲ।
ਇਹਦੀ ਤੇ ਬੜੀ ਜਾਣ ਪਛਾਣ ਹੋਊ ਫਲੈਟ ਵਾਲਿਆਂ ਨਾਲ। ਕੀ ਗੱਲ, ਇਹ ਵੀ ਸੀਟ ਤੈਨੂੰ ਦੇ ਦਈਏ ਹੁਣ?
ਮੂੰਹ ਸੰਭਾਲ ਕੇ ਗੱਲ ਕਰ ਓਏ।
ਉਹ ਭਰਾਵਾ ਤੂੰ ਆ ਬਦਮਾਸ਼, ਅਸੀਂ ਆ ਤੇਰੇ ਤੋਂ ਡਰਦੇ।
ਤਾੜੀ ਵੱਜ ਗਈ ਫਿਰ।
ਆ ਜਾ ਤੂੰ ਬਹਿ ਜਾ ਇੱਥੇ।
ਜਾ ਓਏ।
ਓਏ ਆ ਜਾ, ਠੰਡਾ ਤਾਂ ਪੀ ਲਾ।
ਆ ਜਾ।
Hi students,
Good morning ma'am.
Good morning ma'am.
ਅੱਜ ਮੈਂ ਤੁਹਾਨੂੰ ਟੀਚ ਕਰਾਉਣ ਨਹੀਂ, ਕਾਉਂਸਲਿੰਗ ਕਰਨ ਆਈ ਹਾਂ, ਆਪਣੀ ਵੀ ਤੇ ਤੁਹਾਡੀ ਵੀ।
ਉਹ ਮੈਡਮ ਜੀ, ਆਪਾਂ ਤਾਂ ਆਈਲੈਟਸ ਕਰਨਾ ਹੈ, ਕਾਉਂਸਲਿੰਗ ਕਰਨਾ ਨਹੀਂ।
ਸਭ ਤੋਂ ਪਹਿਲਾਂ ਤਾਂ ਮੈਡਮ ਜੀ ਇਹਦੀ ਕਾਉਂਸਲਿੰਗ ਕਰੋ, ਇਹ ਭਰਾ ਜਿੱਦਣ ਦਾ ਆਇਆ ਮੈਨੂੰ ਤਕਲੀਫ 'ਚ ਲੱਗਦਾ।
ਓਏ।
Behave yourself. We are in the class right now. ਮੈਨੂੰ ਆਪਣੇ ਵਿਊਜ਼ ਦਿਓ ਸੋ that ਆਪਾਂ ਆਪਣੇ ਆਈਲੈਟਸ ਸੈਂਟਰ ਨੂੰ ਹੋਰ ਬੈਟਰ ਬਣਾ ਸਕੀਏ। ਆਪਾਂ ਕੀ ਕਰ ਸਕਦੇ ਹਾਂ ਆਪਣੇ ਸੈਂਟਰ ਦੀ ਡਿਵੈਲਪਮੈਂਟ ਲਈ? Any views?
ਸਭ ਤੋਂ ਪਹਿਲਾ ਵਿਊ ਇਹ ਹੈ ਕਿ ਅਭਿਨਵ ਸਰ ਤੋਂ ਜ਼ਿਆਦਾ ਕਲਾਸਿਸ ਤੁਸੀਂ ਲਗਾਇਆ ਕਰੋ।
ਸਾਲਿਆ ਮੈਡਮ ਨੇ ਵਿਊ ਪ੍ਰੋਫੈਸ਼ਨਲ ਪੁੱਛਿਆ, ਪਰਸਨਲ ਨਹੀਂ।
Ma'am, I think we should give more focus on speaking skills.
ਓਏ, ਤੈਨੂੰ ਇੱਕ ਵਾਰੀ ਫੇਰ ਕਹਿਣਾ, ਇਹਨੂੰ ਸੈੱਟ ਕਰ ਲਾ, ਤੇਰਾ ਸਪਾਊਸ ਪੱਕਾ।
Baljinder, yes you.
Uh uh ma'am.
Madam ਜੀ, ਜਿੱਥੇ ਦੋ ਮਾਤੜ ਬੈਠੇ ਹੋਣ, ਤੁਸੀਂ ਛੇ ਬੈਂਡ ਦੀ ਗੱਲ ਕਰਦੇ, ਮੈਨੂੰ ਲੱਗਦਾ ਪੱਚੀ ਪੱਚੀ ਤੀਹ ਤੀਹ ਆਉਣਗੇ।
ਤੂੰ ਸਾਲਿਆ ਇੰਨੇ ਬੈਂਡ ਲੈ ਕੇ ਚੰਦਰਮਾ ਤੇ ਜਾਣਾ।
ਮੈਂ ਤੁਹਾਨੂੰ ਨਹੀਂ, ਉਹਨੂੰ ਪੁੱਛਿਆ।
ਬਾਜੀ ਸੇਮ ਹੀ ਆ, ਇੱਕੋ ਗੱਲ ਹੀ ਆ ਜੀ।
ਮਤਲਬ?
ਮਤਲਬ ਸਾਡੀ ਦੋਵਾਂ ਦੀ ਸੋਚ ਬਹੁਤ ਰਲਦੀ ਹੈ ਜੀ।
Shut up. ਹਾਂਜੀ, ਤੁਸੀਂ ਦੱਸੋ ਕਿਰਨ।
ਮੈਮ, ਮੈਂ ਤਾਂ ਸੋਚਦੀ ਹਾਂ ਨਾ ਥੋੜਾ ਕੰਸੈਸ਼ਨ ਮਿਲਣਾ ਚਾਹੀਦਾ, ਤਿੰਨ ਬੈਂਡ ਆਉਣ ਤੇ ਨਾ ਕਿਸੇ ਚੰਗੀ ਕੰਟਰੀ ਦਾ ਵੀਜ਼ਾ ਲੱਗ ਜੇ।
ਚੰਗੀ ਕੰਟਰੀ ਨੂੰ ਗਾਂ ਤੇਰੀ ਭੂਆ ਦੀ ਕੰਟਰੀ ਆ।
ਬਿਲਕੁਲ ਸਹੀ ਕਹਿ ਰਹੀ ਹੈ ਜੀ ਕੁੜੀ। ਵਾਟ ਐਨ ਆਈਡੀਆ ਮੈਡਮ ਜੀ।
ਸ਼ਟ ਅਪ, ਮੈਨੂੰ ਬੁਲਾਉਣ ਦੀ ਲੋੜ ਨਹੀਂ।
Okay, anyways, thank you students for your time, take care.
ਮੈਂ ਜੀ ਫੈਨ ਹੋ ਗਿਆ ਤੁਹਾਡਾ ਅੱਜ। ਵਾਹ, ਕਿਆ ਗੱਲ ਕੀਤੀ, ਤੁਹਾਡੀ ਸੋਚ ਕਿੰਨੀ ਯੂਨੀਕ ਹੈ, ਬਿਲਕੁਲ ਕੰਗਣਾ ਰੌਣਤ, ਕੰਗਣਾ ਰੌਣਤ।
ਓਏ ਕੰਗਨਾ ਰੂਥ ਨਹੀਂ, ਕੰਗਨਾ ਰਣੌਤ।
ਆਹੋ, ਉਹੋ ਹੀ।
ਸ਼ਟ ਅਪ, ਅੱਗੇ ਤੋਂ ਮੈਨੂੰ ਬੁਲਾਉਣ ਦੀ ਲੋੜ ਨਹੀਂ।
ਇਹਨੂੰ ਕੀ ਹੋਇਆ?
She hates her. ਉਹਨੂੰ ਕੰਗਣਾ ਬਿਲਕੁਲ ਨਹੀਂ ਪਸੰਦ।
ਲੈ, ਇਹਦੇ 'ਚ ਕੀ ਆ, ਆਪਾਂ ਹੀਰੋਇਨ ਬਦਲ ਦਿੰਨੇ ਆ, ਜਿਹੜੀ ਪਸੰਦ ਆ ਤੁਸੀਂ ਕਰ ਲਓ, ਆਪਾਂ ਉਹਦਾ ਨਾਂ ਲੈ ਦਿੰਨੇ ਆ।
ਚੱਲ ਬਸ ਕਰ।
ਉਦੋਂ ਤੋਂ ਮੈਂ ਕਰਕੇ ਹਟੂ।
ਕੋਈ ਨਹੀਂ, ਕੋਈ ਨਹੀਂ।
ਹਾਈ ਰੂਪੀ।
ਹੈਲੋ।
ਤੇਰੀ ਇੰਗਲਿਸ਼ ਤੇ ਕਮਾਂਡ ਕਾਫੀ ਅੱਛੀ ਹੈ।
ਯਾ, ਮੇਰਾ ਸਕੂਲ ਟਾਈਮ ਤੋਂ ਹੀ ਕਾਫੀ ਇੰਟਰਸਟ ਸੀ।
ਲੈ ਫਿਰ ਆਈਲੈਟਸ ਕਰਨ ਦੀ ਕੀ ਲੋੜ ਸੀ, ਤੂੰ ਡਾਇਰੈਕਟ ਐਗਜ਼ਾਮ ਦਿੰਦੀ, ਤੇਰੇ ਚੰਗੇ ਬੈਂਡ ਆ ਜਾਣੇ ਸੀ।
ਸੁਜੈਸ਼ਨ ਵਧੀਆ ਦੇਣਾ ਹੈ ਤੂੰ। ਅਗਲੀ ਵਾਰ ਮੈਡਮ ਦੀ ਜਗ੍ਹਾ ਤੂੰ ਆਪ ਕਾਉਂਸਲਿੰਗ ਕਲਾਸ ਲੈ ਲਈ।
ਰੁਕ ਜਾ, ਰੁਕ ਜਾ, ਰੁਕ ਜਾ।
ਕੀ ਹੋਇਆ?
ਉਹ ਆਪਣੇ ਨਾਲ ਘੁੱਗਿਆਂ ਜੋੜਾ ਬੈਠਾ ਈ, ਉਹ ਵੇਖ।
ਕਲਾਸ ਦਾ ਤਾਂ ਪਤਾ ਨਹੀਂ, ਪਰ ਕਿਸੇ ਟਾਈਮ ਤੈਨੂੰ ਕਾਉਂਸਲਿੰਗ ਜ਼ਰੂਰ ਕਰ ਸਕਦਾ, ਕਿਤੇ ਲੋੜ ਪੈ ਗਈ ਤਾਂ ਦੱਸ ਦੀ।
ਫਿਲਹਾਲ ਤੇ ਮੈਨੂੰ ਕਾਉਂਸਲਿੰਗ ਦੀ ਨਹੀਂ, ਇੱਥੋਂ ਜਾਣ ਦੀ ਲੋੜ ਆ। ਮੇਰੀ ਫਰੈਂਡ ਮੇਰਾ ਵੇਟ ਕਰ ਰਹੀ ਹੈ।
ਆਓ ਚੱਲੀਏ, ਚਲੋ।
ਚਲੋ ਚਲੋ। ਐ ਬੱਲੇ ਜਵਾਨਾ, ਤੈਨੂੰ ਤੇ ਸੈੱਟ ਕਰਨ ਦੀ ਕੋਸ਼ਿਸ਼ ਦਿੱਤੀ ਸੀ, ਤੂੰ ਤਾਂ ਫਸਾਉਣ ਦੇ ਚੱਕਰ 'ਚ।
ਪਹਿਲਾਂ ਮੈਨੂੰ ਇਹ ਦੱਸ, ਸੈਟਿੰਗ ਤੇ ਫਸਾਉਣ 'ਚ ਕੀ ਫਰਕ ਹੁੰਦਾ?
ਉਹ ਯਾਰ ਆਹ ਹੀ ਜਿਹੜਾ ਚੰਡੀਗੜ੍ਹ ਤੇ ਕੱਥੂ ਨੰਗਲ 'ਚ ਹੁੰਦਾ।
ਤੇ ਭਰਜਾਈ ਨੇ ਦਿੱਤਾ ਰਿਸਪੌਂਸ ਫਿਰ?
ਆਹੋ, ਕਹਿੰਦੀ ਜੇ ਮੇਰੇ ਨਾਲ ਗੱਲ ਕਰਨੀ ਇਹਨਾਂ ਬਾਂਦਰਾਂ ਤੋਂ ਦੂਰ ਰਹਿ।
ਅੱਛਾ ਦੂਰ, ਕਿੰਨਾ ਕੁ ਦੂਰ?
ਕਿੰਨਾ ਕੁ ਦੂਰ ਓਏ, ਕਿੰਨਾ ਕੁ ਦੂਰ ਓਏ?
ਹਾਂਜੀ ਪਾਪਾ। ਹਾਂ, ਮੈਂ ਪਾਈਪ ਠੀਕ ਕਰਵਾ ਲਈ ਸੀ ਪਲੰਬਰ ਨੂੰ ਕਹਿ ਕੇ। ਹਾਂਜੀ ਹਾਂਜੀ, ਉਹ ਵੀ ਇਹੀ ਕਹਿ ਰਹੇ ਸੀ ਜੇ ਕੋਈ ਰਹਿੰਦਾ ਹੋਵੇ ਤਾਂ ਮੇਨਟੇਨੈਂਸ ਹੁੰਦੀ ਰਹਿੰਦੀ ਆ। ਹਾਂਜੀ ਹਾਂਜੀ, ਮੈਂ ਵੀ ਕਿਹਾ ਡੀਲਰ ਨੂੰ ਛੱਡ ਦੇਵਾਂਗੇ ਆਪਣੇ ਫਲੈਟ 'ਚ।
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਵੀ ਚੱਕਰ ਮਾਰਦਾ ਰਹਿਣਾ, ਤੁਸੀਂ ਟੈਨਸ਼ਨ ਨਾ ਲਓ। ਉਹ ਤੇਰੀ, ਅੱਛਾ ਅੱਛਾ ਠੀਕ ਆ ਪਾਪਾ, ਮੈਂ ਕਰਦਾ ਬਾਅਦ ਚੋਂ। ਓਏ ਇੱਥੇ ਕਰਦੀਆਂ ਉਹ ਸੱਚ, ਇਹਨਾਂ ਦਾ ਪੀਜੀ ਆ ਨਾਲ ਦੇ ਪਾਸੇ, ਉਸ ਦਿਨ ਵੇਖਿਆ ਸੀ। ਵਾਹ, ਉਹ ਮੁੰਡਿਆਂ ਨੂੰ ਫਲੈਟ ਚਾਹੀਦਾ, ਸਾਡਾ ਫਲੈਟ ਇੱਥੇ ਹੈਗਾ। ਮੈਂ ਰੂਪੀ ਨਾਲ ਗੱਲ ਕਰਨੀ, ਉਹ ਇੱਥੇ ਹੈਗੀ, ਉਹਦੀਆਂ ਸਹੇਲੀਆਂ ਵੀ ਨਾਲ ਰਹਿੰਦੀਆਂ ਨੇ। ਮੇਰੇ ਯਾਰ ਉੱਥੇ ਆ, ਉਹ ਵੀ ਫਲੈਟ ਲੱਭਦੇ ਫਿਰਦੇ ਨੇ ਤੇ ਮੇਰੇ ਕੋਲ ਫਲੈਟ ਹੈਗਾ। ਲੈ ਬਣ ਗਈ ਗੱਲ।